ਪਿੰਡ ਕੋਟਲੀ ਸੂਰਤ ਮੱਲੀ ਵਿਖੇ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਿੰਡ ਕੋਟਲੀ ਸੂਰਤ ਮੱਲੀ ਵਿਖੇ ਪੰਚਾਇਤੀ 3 ਕਨਾਲਾਂ 3 ਮਰਲੇ ਜ਼ਮੀਨ ਦੀ ਨਿਸ਼ਾਨਦੇਹੀ ਮਾਲ ਵਿਭਾਗ ਅਤੇ ਅਧਿਕਾਰੀਆਂ ਵੱਲੋਂ ਬੀਡੀਪੀਓ ਦਫ਼ਤਰ ਦੇ ਅਧਿਕਾਰੀਆਂ ਅਤੇ ਪਿੰਡ ਦੇ ਮੌਜੂਦਾ ਸਰਪੰਚ ਦੀ ਅਗਵਾਈ ਹੇਠ ਕੀਤੀ ਗਈ। ਇਸ ਮੌਕੇ ਇੱਕ ਧਿਰ ਵੱਲੋਂ ਪਿੰਡ ਦੇ ਪੰਚਾਇਤ ਤੇ ਹੀ ਦੋਸ਼ ਲਗਾਉਂਦਿਆਂ ਕਿਹਾ ਕਿ ਅਸੀਂ ਦਲਿਤ ਹਾਂ ਤਾਂ ਕਰਕੇ ਸਾਡੇ ਨਾਲ ਪਿੰਡ ਦੇ ਪੰਚਾਇਤ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਜਦਕਿ ਮੌਕੇ ਤੇ ਹੀ ਪਿੰਡ ਦੇ ਸਰਪੰਚ ਵੱਲੋਂ ਇਹਨਾਂ ਸਾਰੀਆਂ ਗੱਲਾਂ ਨੂੰ ਨਕਾਰਦੇ ਹੋਏ ਕਿਹਾ ਕਿ ਪਿੰਡ ਦੀ ਪੰਚਾਇਤ ਦੀ ਇਨਕਮ ਲਈ ਪਿੰਡ ਦੇ ਵਿੱਚ ਖਾਲੀ ਪਏ ਜਗ੍ਹਾ ਦੇ ਉੱਤੇ ਦੁਕਾਨਾਂ ਬਣਾ ਕੇ ਪੰਚਾਇਤ ਦੀ ਇਨਕਮ ਵਧਾ ਕੇ ਪੰਚਾਇਤ ਵਾਸੀਆਂ ਨੂੰ ਰੁਜ਼ਗਾਰ ਦੇਵਾਂਗੇ। ਇਸ ਮੌਕੇ ਪੰਜਾਬ ਦੇ ਐਸਸੀ ਕਮਿਸ਼ਨ ਚੇਅਰਮੈਨ ਦੇ ਹੁਕਮ ਅਨੁਸਾਰ ਮੌਕੇ ਤੇ ਪਹੁੰਚੇ ਪਟਵਾਰੀ ਕਾਨੂੰਗੋ ਨਿਸ਼ਾਨਦੇਹੀ ਕਰਨ ਵਾਸਤੇ ਵੀ ਪਹੁੰਚੇ। ਕੀ ਕੀ ਕਿਹਾ ਸਾਰਿਆਂ ਨੇ, ਸੁਣੋ ਉਹਨਾਂ ਦੀ ਆਪਣੀ ਜ਼ੁਬਾਨੀ।
ਭਾਜੀ, ਤੁਸੀਂ ਚਾਚਾ, ਮੇਰੀ ਬੇਨਤੀ, ਇੱਧਰ ਆ ਜਾਓ, ਇੱਧਰ ਆ ਜਾਓ, ਕੋਈ ਗੱਲ ਨਹੀਂ। ਚਾਚਾ ਜੀ, ਚਾਚਾ ਜੀ, ਤੁਸੀਂ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਨਿਸ਼ਾਨਦੇਹੀ ਕਰਾਓ।
ਇੱਧਰ ਆ ਜਾਓ, ਨਿਸ਼ਾਨਦੇਹੀ ਕਰਾਓ, ਕੋਈ ਗੱਲ ਨਹੀਂ।
ਲਾਓ, ਉਹ ਤਾਂ ਮਸ਼ੀਨ ਲਾਓ।
ਕੋਈ
15 ਸਾਲ ਤੋਂ ਗਲੀ ਚੱਲਦੀ ਆ।
ਮੈਂ ਕੀ ਕਰ ਸਕਦਾ? ਅੱਛਾ, ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ ਬੋਲੂਗਾ, ਕੋਈ ਨਾ ਬੋਲੂਗਾ, ਕੋਈ ਨਾ। ਹਾਂਜੀ, ਹੁਣ ਤੁਸੀਂ ਦੱਸੋ ਕੀ ਕਹਿੰਦੇ?
ਅਸੀਂ ਤੁਹਾਨੂੰ ਇਹੋ ਕਹਿਣ ਡਏ ਆ ਕਿ ਅਸੀਂ ਮੈਂ ਬੋਰਿਆਂ ਬੋਰਿਆਂ ਕਰਕੇ ਜਗ੍ਹਾ ਖਰੀਦੀ।
ਅੱਛਾ ਭੈਣ ਜੀ, ਤੁਸੀਂ ਮੈਨੂੰ ਇੰਨੀ ਨਿੱਕੀ ਜਿਹੀ ਗੱਲ ਦਾ ਜਵਾਬ ਦੇ ਦਿਓ। 15 ਮਹੀਨੇ ਮੈਨੂੰ ਸਰਪੰਚ ਬਣੇ ਨੂੰ ਹੋਏ, ਸਾਰੇ ਪਿੰਡ ਨੂੰ ਪਤਾ। ਇਹਨਾਂ ਨੂੰ ਭੇਜੋ, ਕੱਲੇ ਕੱਲੇ ਪਿੰਡ ਦੇ ਨਿਆਣੇ ਨੂੰ ਪੁੱਛ ਲੈਣ ਵੀ ਇਹ ਜਗ੍ਹਾ ਕਿਹਦੀ। ਮੈਂ ਤੁਹਾਨੂੰ ਛੇੜਿਆ 15 ਮਹੀਨੇ 'ਚ ਭੈਣ ਜੀ? ਹੁਣ ਤੁਸੀਂ ਕਹਿੰਦੇ ਹੋ ਵੀ ਜਿਹੜੀ ਜਗ੍ਹਾ ਬਾਕੀ ਆ, ਉਹ ਵੀ ਨਹੀਂ ਤੁਹਾਨੂੰ ਵੱਲ ਦੇਣੀ। ਉੱਥੇ ਪਿੰਡ ਦੇ ਹਿੱਤਾਂ ਲਈ ਕੰਮ ਕੀਤਾ ਜਾਣ ਡਿਆ ਵਾ।
ਤਹਿਸੀਲਦਾਰ ਸਾਹਿਬ ਕਦੋਂ ਕੁ ਪਹੁੰਚਣੇ ਜੀ? ਹਾਂਜੀ। ਤਹਿਸੀਲਦਾਰ ਸਾਹਿਬ ਕਦੋਂ ਕੁ ਪਹੁੰਚਣੇ? ਉਹਨਾਂ ਨੇ ਕਹਿਣਾ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ 'ਚ ਜਿਹੜੀ ਹੈ ਨਿਸ਼ਾਨਦੇਹੀ ਹੋਣੀ।
ਠੀਕ ਹੈ।
ਕਦੋਂ ਕੁ ਪਹੁੰਚਣੇ?
ਪਤਾ ਕਰ ਲੈਂਦੇ ਉਹਨਾਂ ਨੂੰ, ਫੋਨ ਕਰਕੇ।
ਤੇ ਤੁਸੀਂ ਨਿਸ਼ਾਨਦੇਹੀ ਮਤਲਬ ਹੁਣ ਕਰਨ ਕਾਹਦੀ ਆਏ ਜੇ ਤੁਸੀਂ?
ਹਾਂਜੀ।
ਨਿਸ਼ਾਨਦੇਹੀ ਕਰਨ ਕਿਹੜੀ ਆਏ?
ਜਿਹੜੀ ਆ ਦਰਖਾਸਤ ਦਿੱਤੀ।
ਹਾਂਜੀ।
ਉਹਦੀ ਉਹ ਕਰਨ ਆਏ ਆ ਜੀ।
ਜਿਹੜੀ ਕੋਈ ਰਜਿਸਟਰੀ ਕਰਾਈ ਹੈ? ਹਾਂ, ਰਜਿਸਟਰੀ ਕਰਾਈ ਜਿਹੜੀ ਹਾਂਜੀ। ਤੇ ਜਿਹੜੀ ਇਹ ਹੁਣ 114 ਮਰਲੇ ਆ, ਅਜੇ 114 ਨੰਬਰ ਆ, 81 ਕਨਾਲ 16 ਮਰਲੇ, ਉਹਦੀ ਨਹੀਂ ਹੋਣੀ?
ਉਹਦੀ ਉਦੋਂ ਕਰ ਦਿੱਤੀ ਸੀ।
ਉਹਦੀ ਕੱਲੀ, ਤੁਸੀਂ ਕੱਲੀ 3 ਕਨਾਲ 3 ਮਰਲੇ ਕਰੀ ਤੇ 81 ਕਨਾਲ 16 ਮਰਲੇ ਦੀ ਤੇ ਹੋਈ ਨਹੀਂ ਨਾ ਕੀਤੀ ਉਦੋਂ ਤੇ ਤੁਸੀਂ।
ਸਾਰੀ ਉਦੋਂ ਕੀਤੀ ਸੀ।
ਸਾਰੀ ਹੋਈ ਹੈ ਜੀ?
ਹਾਂਜੀ।
ਚੌਥੀ ਵਾਰ ਰਾਜੂ ਹੋਣੀ ਤੇ ਕਿਸਾਨ ਨੂੰ ਪਤਾ ਹੀ ਆ। ਠੀਕ ਹੈ, ਤੇ ਤਹਿਸੀਲਦਾਰ ਸਾਹਿਬ ਨੇ ਕਦੋਂ ਆਉਣਾ ਜੀ?
ਉਹ ਫੋਨ ਕਰਕੇ ਪੁੱਛ ਲੈਂਦੇ।
ਕਿਉਂਕਿ ਉਹਨਾਂ ਦੀ ਹਾਜ਼ਰੀ ਵਿੱਚ ਉਦੋਂ। ਸਰ, ਮੇਰੀ ਬੇਨਤੀ ਇਹ ਹੈ ਵੀ ਅਸੀਂ ਜਿਹੜੀ ਇਹ ਜਗ੍ਹਾ ਵਾ ਰਜਿਸਟਰੀ ਕਰਾਈ ਹੈ, ਨੰਬਰੀ ਜਗ੍ਹਾ ਵਾ, ਪਰ ਹੁਣ 15 ਸਾਲ ਤੋਂ ਜਿਹੜੀ ਇਹ ਗਲੀ ਚੱਲਦੀ ਆ ਰਹੀ ਹੈ। ਹੁਣ ਜਿਹੜੀ ਇਹ ਆਪਣੀ ਹੈਗੀ ਆ ਗ੍ਰਾਮ ਪੰਚਾਇਤ, ਉਹ ਕਹਿੰਦੀ ਪੰਚਾਇਤ ਦੀ ਜਗ੍ਹਾ ਜੀ।
ਤਦ ਕਰਕੇ ਇਹ ਜਿਹੜੀ ਹੈ ਇਹ ਗਲੀ ਬੰਦ ਕਰ ਰਹੇ ਆ ਵੀ ਅਸੀਂ ਇੱਥੇ ਦੁਕਾਨਾਂ ਪਾ ਕੇ ਪੰਚਾਇਤ ਦੀ ਜਿਹੜੀ ਆ ਆਪਣਾ ਉਹਨੂੰ ਮਾਲਕੀ ਬਣਾ ਰਹੇ ਆ ਜੀ ਇਹ ਪੰਚਾਇਤ।
ਤੁਹਾਡੀ ਪੱਕੀ ਰਜਿਸਟਰੀ?
ਪੱਕੀ ਰਜਿਸਟਰੀ ਹੈ ਜੀ, ਤਹਿਸੀਲਦਾਰ ਸਾਹਿਬ ਦੇ ਸਾਈਨ ਹੋਏ ਆ, ਪਟਵਾਰੀ ਗਰਦੌਰ ਕੋਲ ਲਿਆ ਕੇ ਸਾਰੇ ਮਤਲਬ ਹੋਈ ਆ ਜੀ ਰਜਿਸਟਰੀ ਹੋਈ, ਨੰਬਰੀ ਥਾਂ ਦੀ ਰਜਿਸਟਰੀ। ਜਗ੍ਹਾ ਸੀ ਜੀ ਉਹ ਇੱਥੇ ਆਪਣਾ ਨਾ ਪਲਾਟ ਕੱਟੇ ਹੋਏ ਸੀ, ਰਜੀਵ ਖੋਸਲਾ ਵਗੈਰਾ ਜਿਹੜੇ ਉਹਨਾਂ ਨੇ ਉਹਨਾਂ ਕੋਲ ਜਗ੍ਹਾ ਲਈ ਸੀ ਤੇ ਉਹਨਾਂ ਕੋਲ ਰਜਿਸਟਰੀ ਕਰਵਾਈ ਹੈ ਜੀ, ਨੰਬਰੀ ਰਜਿਸਟਰੀ ਹੈ ਜੀ।
ਪੰਚਾਇਤ ਦੀ ਜਗ੍ਹਾ।
ਸਾਰਾ ਮੈਂ ਜਿੱਦਣ ਇਹਨਾਂ ਨੇ ਕੰਮ ਸ਼ੁਰੂ ਕੀਤਾ, ਮੈਂ ਪਟਵਾਰੀ ਸਾਹਿਬ ਕੋਲ ਗਿਆ ਵੀ ਇੱਥੇ ਜਿਹੜੀ ਪੰਚਾਇਤ ਦੀ ਜਗ੍ਹਾ ਕਿਹੜੀ ਹੈ। ਪਟਵਾਰੀ ਸਾਹਿਬ ਨੇ ਸਾਰੇ ਪਿੰਡ ਦੀ ਕਿਹਾ ਵੀ ਇਹ ਦੇਹ ਆਬਾਦੀ ਦੀ ਜਗ੍ਹਾ ਵਾ, ਲਾਲ ਲਕੀਰ ਦੇ ਅੰਦਰ ਵਾਲੀ ਜਿਹੜੀ ਜਗ੍ਹਾ ਹੁੰਦੀ ਹੈ, 81 ਕਨਾਲਾਂ 16 ਮਰਲੇ ਦਾ ਉਹਨਾਂ ਮੈਨੂੰ ਆਹ ਨੰਬਰ ਦਿੱਤਾ ਵਾ। ਉਸ ਤੋਂ ਬਾਅਦ ਆ ਨਕਸ਼ਾ ਦਿੱਤਾ ਵਾ, ਨਕਸ਼ੇ ਦੇ ਉੱਤੇ ਵੀ ਜਿਹੜਾ ਉਹ ਸਾਰੇ ਪਿੰਡ ਦਾ ਹੀ ਨੰਬਰ ਆ ਜੀ, ਜਦ ਕਿ ਪੰਚਾਇਤ ਦਾ ਨੰਬਰ ਹੀ ਇੱਥੇ ਹੈ ਨਹੀਂ।
ਦੀ ਜ਼ਮੀਨ ਚ ਆਂਦੀ ਹੈ?
ਨਹੀਂ ਜੀ ਨਹੀਂ, ਹਾਂ, ਮੇਰੀ ਜਗ੍ਹਾ ਨੰਬਰੀ ਹੈ ਜੀ, ਮੈਂ ਨੰਬਰੀ ਰਜਿਸਟਰੀ ਕਰਾਈ ਹੈ, ਤਹਿਸੀਲਦਾਰ ਦਾ ਸਾਹਿਬ ਦੀ ਫੋਟੋ ਲੱਥੀ ਆ, ਪਟਵਾਰੀ ਗਰਦੌਰ ਕੋ ਸਾਰਾ ਨੰਬਰ ਲਿਆ ਕੇ। ਪੰਚਾਇਤ ਦੀ ਹੁੰਦੀ ਤਾਂ ਰਜਿਸਟਰੀ ਕਿੱਦਾਂ ਹੋ ਗਈ? ਇੱਧਰ ਵੇਖੋ ਜੀ, 10-15 ਘਰ ਸਾਹਮਣੇ ਲਿਆ ਗਏ ਆ, ਇੱਧਰ ਨੂੰ ਵੀ ਘਰ ਆ ਜੀ, ਤੇ ਦੋ ਗਲੀਆਂ ਪੈਂਦੀਆਂ, ਮੇਨ ਗਲੀ ਇਹ ਆ ਜੀ, ਇਹ ਸਾਰੀਆਂ ਗਲੀਆਂ ਬੰਦ ਆ। ਸਰ ਮੈਨੂੰ ਤੇ ਇਹ ਕਾਰਨ ਦਾ ਪਤਾ ਨਹੀਂ ਜੀ ਇਹ ਕਿਉਂ ਕਰ ਰਹੇ ਆ, ਕਿਉਂਕਿ ਮੈਂ ਤਾਂ ਵੇਖੋ ਤੁਹਾਡੇ ਸਾਹਮਣੇ ਆਪਣੀ ਗਲੀ ਦੇ ਵਿੱਚ ਸਾਰਾ ਕੁਝ ਲਗਾਇਆ ਹੋਇਆ। ਐਮਐਲਏ ਸਾਹਿਬ ਨਾਲ ਵੀ ਗੱਲ ਕੀਤੀ ਪਰ ਨਹੀਂ, ਕਿਸੇ ਨੇ ਕੋਈ ਰਿਸਪਾਂਸ ਨਹੀਂ ਦਿੱਤਾ। ਅਸੀਂ ਸਰਪੰਚ ਸਾਹਿਬ ਨਾਲ ਗਏ, ਘਰ ਵੀ ਗਏ ਆ ਚਾਰੇ ਭਰਾ ਵੀ ਸਰਪੰਚ ਸਾਹਿਬ ਨਾ ਇੱਦਾਂ ਕਰੋ, ਸਾਡੀ ਗਲੀ ਤੁਸੀਂ ਨਾ ਡੱਕੋ, ਸਾਈਡ ਤੇ ਪਈ ਜਗ੍ਹਾ, ਜਿੰਨੀ ਮਰਜ਼ੀ ਦੁਕਾਨਾਂ ਪਾ ਲਓ, ਪਰ ਉਹ ਕਹਿੰਦੇ ਨਹੀਂ ਅਸੀਂ ਇੱਥੇ। ਸਰ ਇਹ ਮੈਨੂੰ ਤੇ ਇਹੀ ਲੱਗਦਾ ਵੀ ਇਹ ਜਾਤੀ ਤੌਰ ਤੇ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਆ ਵੀ ਇਹ ਸਰਪੰਚ ਵੀ ਜੱਟ ਆ, ਐਮਐਲਏ ਸਾਹਿਬ ਵੀ ਜੱਟ ਆ, ਤੇ ਮੇਰੀ ਆ ਦੁਕਾਨਾਂ ਦੇ ਬਿਲਕੁਲ ਨਾਲ ਵੇਖੋ ਸਾਰੀ ਕਰਨ ਦੇ ਆ ਮੇਰੇ ਵਧਾ ਦੇ ਥੱਲੇ ਦੀ। ਇਹ ਚਾਹੁੰਦੇ ਆ ਵੀ ਮੇਰੇ ਹਿਸਾਬ ਨਾਲ ਵੀ ਇਹ ਮੇਰੀਆਂ ਦੁਕਾਨਾਂ ਤੇ ਕਬਜ਼ਾ ਕਰਨ। ਮੇਰੀਆਂ ਨਾਲ ਦੁਕਾਨਾਂ ਜੀ ਆ, ਇਹਦੇ ਬਿਲਕੁਲ ਦੁਕਾਨਾਂ ਦੇ ਨਾਲ ਦੁਕਾਨਾਂ ਜੀ।
ਘਰ ਦੇ ਅਗਲੇ ਪਾਸੇ।
ਘਰ ਦੇ ਅਗਲੇ ਪਾਸੇ ਜੀ।
ਸਹਾਰਾ ਲਿਆ ਹੋਇਆ?
ਸਰ ਮੈਂ ਮਾਨਯੋਗ ਕਮਿਸ਼ਨ ਸਾਹਿਬ, ਐਸਸੀ ਕਮਿਸ਼ਨ ਚੰਡੀਗੜ੍ਹ ਤੋਂ ਸਹਾਰਾ ਲਿਆ ਜੀ, ਉਹਨਾਂ ਨੇ ਕੰਮ ਤੇ ਰੋਕ ਲਾਈ ਆ ਤੇ ਸਿਵਲ ਕੋਰਟ ਬਟਾਲਾ ਵਿੱਚ ਵੀ ਮੈਂ ਜਿਹੜਾ ਕੇਸ ਦਾਇਰ ਕੀਤਾ ਜੀ। ਮੈਨੂੰ ਇਹੀ ਲੱਗਦਾ ਵੀ ਅਸੀਂ ਮਜ਼੍ਹਬੀ ਸਿੰਘ ਐਸਸੀ ਪਰਿਵਾਰ ਆ, ਤਦ ਕਰਕੇ ਸਾਡੀ ਕੋਈ ਸੁਣਵਾਈ ਨਹੀਂ। ਜੇ ਕਿ ਜੱਟ ਦੇ ਹੁੰਦੇ ਇੱਧਰ ਨੂੰ ਕਿਸੇ ਨੇ ਮੂੰਹ ਨਹੀਂ ਕਰਨਾ ਜੀ ਇੱਧਰ ਨੂੰ, ਸਿਰਫ ਐਸਸੀ ਪਰਿਵਾਰ ਕਰਕੇ ਜਾਂ ਮਜ਼੍ਹਬੀ ਸਿੱਖ ਹੋਣ ਕਰਕੇ ਸਿਰਾ ਸਾਡੇ ਨਾਲ ਜਾਤੀ ਵਿਤਕਰਾ ਕਰ ਰਹੇ ਆ ਜੀ ਇਹ। ਤਦ ਕਰਕੇ ਗਲੀ ਸਰ ਪਟਵਾਰੀ ਗਰਦੌਰ ਨਾਲ ਹੋਈ ਜੀ, ਕਮਿਸ਼ਨ, ਐਸਸੀ ਕਮਿਸ਼ਨ ਸਾਹਿਬ ਨੇ ਜਿਹੜੀ ਹੈ ਨਾ ਉਹਨਾਂ ਨੂੰ ਤਹਿਸੀਲਦਾਰ ਸਾਹਿਬ ਨੂੰ ਜਿਹੜਾ।
ਅੱਜ ਦੀ ਗੱਲ ਦੱਸੋ ਵੀ ਅੱਜ।
ਹਾਂਜੀ, ਅੱਜ ਦੀ ਜੀ, ਅੱਜ ਦੀ ਡੇਟ ਮੈਨੂੰ ਕੱਲ੍ਹ ਮੈਸੇਜ ਆਇਆ ਵੀ ਪਟਵਾਰੀ ਗਰਦੌਰ ਤਹਿਸੀਲਦਾਰ ਸਾਰੇ ਆ ਰਹੇ ਨੇ ਤੇ ਤੁਸੀਂ ਇੱਥੇ ਹਾਜ਼ਰ ਰਹਿਣਾ।
ਜੀ ਜੀ।
ਇਹ ਅਜੇ 13 ਤਰੀਕ ਨੂੰ ਪਹਿਲਾਂ ਇੱਥੇ ਜਿਹੜੀ ਹੈ ਨਿਸ਼ਾਨਦੇਹੀ ਹੋਈ ਹੈ। ਅਸੀਂ ਚਾਹੁੰਦੇ ਸਰ ਸਾਨੂੰ ਇਨਸਾਫ ਦਵਾਇਆ ਜਾਏ, ਸਾਡੀ ਗਲੀ ਦਾ ਰਸਤਾ ਖੁਲਵਾਇਆ ਜਾਏ।
ਕੀ ਹੋਏਗਾ?
ਕੋਈ ਸਰ ਰਸਤਾ ਨਹੀਂ ਹੈ। ਵੇਖੋ ਜੀ, ਆਹ ਮੇਰੇ ਭਰਾ ਗੁਰੂ ਘਰ ਦਾ ਗ੍ਰੰਥੀ ਹੈ ਜੀ, ਉਹਦਾ ਜਿਹੜਾ ਰਾਹ ਵੀ ਬਿਲਕੁਲ ਬੰਦ ਹੋ ਗਿਆ, ਸਾਡਾ ਕੋਈ ਰਸਤਾ ਹੀ ਨਹੀਂ ਹੈਗਾ ਜੀ ਇੱਧਰ ਨੂੰ ਹੋਰ ਜਾਣ ਵਾਲਾ ਬਾਹਰ। ਸਰ ਇਨਸਾਫ ਤੇ ਹੁਣ ਇਹਨਾਂ ਤੇ ਡਿਪੈਂਡ ਹੈ ਜੀ, ਅਸੀਂ ਤੇ ਇਨਸਾਫ ਵਾਸਤੇ ਐਸਸੀ ਕਮਿਸ਼ਨ ਸਾਹਿਬ ਦੇ ਵੀ ਗਏ ਆ ਵੀ ਸਾਨੂੰ ਇਨਸਾਫ ਦਵਾਇਆ ਜਾਏ, ਸਿਵਲ ਕੋਰਟ ਬਟਾਲਾ ਵਿੱਚ ਵੀ ਕੇਸ ਕੀਤਾ ਵੀ ਸਾਨੂੰ ਇਨਸਾਫ ਦਵਾਇਆ ਜਾਏ।
ਕੋਈ ਗਲੀ ਬੰਦ ਕਰਨ ਦਾ ਮਾਮਲਾ ਨਹੀਂ ਜੀ, ਇਹ ਖਾਲੀ ਪਲਾਟ ਆ ਜਿਹੜਾ ਪੰਚਾਇਤ ਦਾ ਪਲਾਟ ਆ, ਠੀਕ ਹੈ ਜੀ। 82 ਫੁੱਟ ਜਿਹੜਾ ਵਾ ਲੰਬਾ ਵਾ, 104 ਫੁੱਟ ਜਿਹੜਾ ਵਾ ਚੌੜਾ ਵਾ, ਠੀਕ ਹੈ ਜੀ। ਇੱਥੇ ਅਸੀਂ ਇਹਦੇ ਤੇ ਸਾਨੂੰ ਸ਼ੱਕ ਆ ਵੀ ਨਜਾਇਜ਼ ਕਬਜ਼ਾ ਹੋ ਸਕਦਾ। ਅੱਗੇ ਵੀ ਸਾਡੇ ਪਿੰਡ ਕਾਫੀ ਨਜਾਇਜ਼ ਕਬਜ਼ੇ ਹੋਏ ਆ, ਠੀਕ ਹੈ ਜੀ।
ਇਸ ਕਰਕੇ ਅਸੀਂ ਇਹਦੇ ਤੇ ਪਿੰਡ ਦੇ ਵਿਕਾਸ ਲਈ, ਠੀਕ ਹੈ ਜੀ, ਦੁਕਾਨਾਂ ਬਣਾ ਰਹੇ, ਮਾਰਕੀਟ ਬਣਾ ਰਹੇ ਆ, ਠੀਕ ਹੈ ਜੀ। 6 ਤੋਂ 8 ਦੁਕਾਨਾਂ ਮਾਰਕੀਟ ਬਣ ਰਹੀ ਆ, ਠੀਕ ਹੈ ਜੀ। ਬਾਅਦ ਚ ਉਹਦੇ ਨਾਲ ਜਿਹੜਾ ਵਾ ਬੱਸ ਸਟੈਂਡ ਬਣ ਰਿਹਾ। ਜਿਹੜੀ ਬਾਕੀ ਜਗ੍ਹਾ ਬਚਦੀ ਆ, ਉੱਥੇ ਕਮਿਊਨਿਟੀ ਹਾਲ। ਇਹੀ ਗੱਲ ਜਿਹੜੀ ਆ ਉੱਥੇ ਚੰਡੀਗੜ੍ਹ ਐਸਸੀ ਕਮਿਸ਼ਨ ਜੀ ਦੇ ਸਾਹਮਣੇ ਹੋਈ ਆ, ਠੀਕ ਹੈ ਜੀ, ਦੋਵਾਂ ਦੀ ਸੁਣਵਾਈ ਹੋਈ ਆ। ਅੱਛਾ ਜੀ, ਉੱਥੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਇਹਨਾਂ ਨੂੰ ਕਹਿੰਦੇ ਸੀ ਵੀ ਇਹ ਗਲਤ ਜਗ੍ਹਾ ਤੇ ਆਣ ਕੇ ਬਹਿ ਗਏ ਆ, ਠੀਕ ਹੈ ਜੀ। ਜੋ ਇਹਨਾਂ ਦੀ ਨੰਬਰੀ ਜਗ੍ਹਾ ਨਾ, ਇੱਥੇ ਉਹ ਹੈ ਨਹੀਂ ਆ, ਠੀਕ ਹੈ ਜੀ। ਉਹ ਕਹਿੰਦੇ ਇਹਨਾਂ ਦੀ ਜਗ੍ਹਾ ਕਿੱਥੇ ਆ? ਅਸੀਂ ਕਿਹਾ ਵੀ ਸਾਨੂੰ ਕੀ ਪਤਾ ਕਿੱਥੇ ਆ ਜੀ। ਆਂਦੇ ਵੀ ਕਿੱਦਾਂ ਪਤਾ ਲੱਗੂ? ਆਂਦੇ ਨਿਸ਼ਾਨਦੇਹੀ ਨਾਲ ਪਤਾ ਲੱਗੂ।
ਤਹਿਸੀਲਦਾਰ ਨੂੰ ਆਰਡਰ।
ਅੱਜ ਉਹਨਾਂ ਨੇ ਤਹਿਸੀਲਦਾਰ ਸਾਹਿਬ ਉਦਣ ਨਾਲ ਗਏ ਸੀ, ਤਹਿਸੀਲਦਾਰ ਜੀ ਗਏ ਸੀ, ਨਾਇਬ ਤਹਿਸੀਲਦਾਰ ਜੀ ਗਏ, ਗਦੌਰ ਗਿਆ ਜੀ, ਪਟਵਾਰੀ ਗਿਆ, ਸਾਰੇ ਮਹਿਕਮਾ ਗਿਆ, ਅਸੀਂ ਵੀ ਗਏ, ਇਹ ਵੀ ਗਏ ਆ, ਠੀਕ ਹੈ ਜੀ। ਕੰਪਲੇਂਟ ਇਹਨਾਂ ਨੇ ਹੀ ਦਿੱਤੀ ਆ ਪਹਿਲਾਂ ਜਾ ਕੇ ਜੀ, ਸਾਡੀ ਗਲੀ ਰੋਕਣ ਡੇ ਆ। ਇੱਧਰ ਤੁਸੀਂ ਕੈਮਰਾ ਮਾਰੋ, ਖੁੱਲ੍ਹਾ ਪਲਾਟ ਆ, ਠੀਕ ਹੈ ਜੀ। ਹੁਣ ਜਿਹੜਾ ਮੰਨ ਲਓ ਇਹ ਇਕੱਲਾ ਅਸੀਂ ਇਹਨਾਂ ਨੂੰ ਪਲਾਟ ਕਿੱਦਾਂ ਦੇ ਦਈਏ? ਠੀਕ ਹੈ ਜੀ। ਬਾਕੀ ਬਕਾਇਦਾ ਇਹ ਆਂਦੇ ਆ ਵੀ ਆਪਾਂ ਰਜਿਸਟਰੀ ਕਰਾਈ ਆ, ਠੀਕ ਹੈ ਜੀ, ਇਹਨਾਂ ਜਗ੍ਹਾ ਕਲੋਨੀ ਵਾਲਿਆਂ ਲਈ ਆ, ਠੀਕ ਹੈ ਜੀ, ਭੂਮੀ ਮਾਫੀਆ ਕੋਲੋਂ ਇਹਨਾਂ ਜਗ੍ਹਾ ਲਈ ਆ। ਉਹ ਅੱਜ ਤੋਂ ਕੋਈ 10 ਸਾਲ ਪਹਿਲਾਂ ਦੀ ਗੱਲ ਆ, 10 ਤੋਂ 15 ਸਾਲ ਪਹਿਲਾਂ ਦੀ ਗੱਲ ਆ। ਉਹ ਜਿਹੜਾ ਭੂਮੀ ਮਾਫੀਆ ਆਇਆ ਸੀ ਨਾ ਮਾਫੀਆ, ਉਹਨੇ ਸਾਡੇ ਪਿੰਡ ਦੀ ਪੰਚਾਇਤੀ ਜਿਹੜੀ ਸੀ ਜ਼ਮੀਨ, ਉਹ ਵਲਣ ਦੀ ਕੋਸ਼ਿਸ਼ ਕੀਤੀ। ਉਦੋਂ ਸਾਰਾ ਪਿੰਡ ਸਾਡਾ ਜਿਹੜਾ ਸੀ ਆਇਆ ਅਗਾੜੀ, ਉਹਨਾਂ ਨੇ ਇਹ ਜਗ੍ਹਾ ਛੱਡੀ। ਆਹ ਵੇਖੋ, ਮੇਰੇ ਕੋਲ ਖਬਰਾਂ ਹੈਗੀਆਂ ਸਾਰੀਆਂ, ਇਹਨਾਂ ਜ਼ੋਰ ਨਾਲ ਉਦੋਂ ਵੱਲ ਲਈ। ਅਸੀਂ ਬਕਾਇਦਾ ਹੁਣ ਵੀ ਨਹੀਂ ਇਹਨਾਂ ਦਾ ਘਰ ਨਹੀਂ ਛੇੜਿਆ, ਠੀਕ ਹੈ ਜੀ। ਜਾਂ ਤੇ ਇਹਨਾਂ ਨਜਾਇਜ਼ ਵਲਿਆ ਵਾ, ਅਸੀਂ ਇਹਨਾਂ ਦੇ ਘਰ ਢਾਉਣ ਵਾਲੇ ਬੰਨੇ ਗਏ ਹੋਈਏ, ਪਰ ਉਹ ਅਸੀਂ ਇੰਨੇ ਜੋਗੇ ਨਹੀਂ ਹੈਗੇ, ਨਾ ਅਸੀਂ ਇਹ ਇੰਨਾ ਘਣ ਕਿਰਤ ਹੈਗੇ ਆ, ਠੀਕ ਹੈ ਜੀ, ਕਿਸੇ ਦਾ ਘਰ ਢਾਈਏ। ਸਾਨੂੰ ਵੀ ਪਤਾ ਛੱਤ ਬਹੁਤ ਔਖੀ ਪੈਂਦੀ ਆ, ਠੀਕ ਹੈ ਜੀ। ਪਰ ਹੁਣ ਬਕਾਇਦਾ ਜਿਹੜੀ ਲਾਗੇ ਪੰਚਾਇਤ ਵਾਲੀ ਜਗ੍ਹਾ ਵਾ, ਉਹਦੇ ਤੇ ਵੀ ਦਾਬੇ ਮਾਰਦੇ ਆ। ਸਰਕਾਰੀ ਜਗ੍ਹਾ ਇਹਨਾਂ ਦੀ ਥੋੜ੍ਹਾ।
ਸਰ, ਐਕਚੁਅਲੀ ਤੇ ਸਾਨੂੰ ਨਿਸ਼ਾਨਦੇਹੀ ਦੇ ਹੁਕਮ ਹੋਏ ਆ ਜੀ ਮਾਨਯੋਗ ਐਸਸੀ ਕਮਿਸ਼ਨ ਚੰਡੀਗੜ੍ਹ ਤੋਂ। ਇੱਥੇ ਜਿਹੜਾ ਅਸੀਂ ਕਰਨ ਆਏ ਹੈਗੇ ਜੀ, ਅਸੀਂ ਤਾਂ ਇੱਕ ਬਾਉਂਡਰੀ ਦੱਸਣੀ ਹੈਗੀ ਆ ਜਿਹੜੀ ਕਿ ਆਬਾਦੀ ਦੇਹ ਦੀ ਆ। ਜੀ, ਜੀ। ਠੀਕ ਹੈ ਜੀ। ਜਿਹੜਾ ਆਬਾਦੀ ਦੇਹ ਦੇ ਅੰਦਰ ਹੁੰਦਾ ਆ ਜੋ ਵੀ ਰਿਕਾਰਡ, ਉਹ ਮਾਲ ਮਹਿਕਮੇ ਕੋਲ ਨਹੀਂ ਹੁੰਦਾ, ਉਹ ਪੰਚਾਇਤ ਅਫਸਰਾਂ ਨੂੰ ਕੋਲ ਹੁੰਦਾ ਆ, ਕਿਉਂਕਿ ਉਹੀ ਕਸਟੋਡੀਅਨ ਹੁੰਦੇ ਨੇ ਲਾਲਕੀਰ ਦੇ ਅੰਦਰ, ਉਹੀ ਗਲੀ ਨਾਲੀ ਬਾਰੇ ਸਾਰਾ ਕੁਝ ਜਾਣਕਾਰੀ ਦੇ ਸਕਦੇ ਆ। ਅਸੀਂ ਇਸ ਵਕਤ ਇੱਕ ਦਿਨ ਪਹਿਲਾਂ ਸਾਨੂੰ ਹੁਕਮ ਹੋਏ ਸੀਗੇ, ਉਹ ਵੀ ਮਾਨਯੋਗ ਐਸਸੀ ਕਮਿਸ਼ਨ ਚੰਡੀਗੜ੍ਹ ਤੋਂ ਹੋਏ ਸੀਗੇ ਕਿ ਆਪਾਂ ਜਿਹੜੀ ਆਬਾਦੀ ਦੇਹ ਦੀ ਬਾਉਂਡਰੀ ਆ, ਉਹ ਦੱਸੀ ਜਾਏ ਕਿ ਕਿੱਥੋਂ ਕਿੱਥੋਂ ਤੱਕ ਆ। ਉਹ ਆਪਾਂ ਉਦਣ ਦੱਸ ਕੇ ਗਏ ਸੀ। ਬਾਅਦ ਵਿੱਚ ਮਾਨਯੋਗ ਐਸਸੀ ਕਮਿਸ਼ਨ ਵੱਲੋਂ ਹੀ ਸਾਨੂੰ ਦੁਬਾਰਾ ਹੁਕਮ ਹੋਏ ਨੇ ਕਿ ਜਿਹੜਾ ਸਰਦਾਰ ਗੁਰਮੇਜ ਸਿੰਘ ਹੁਣਾਂ ਦਾ ਪਲਾਟ ਆ, ਉਹਦੀ ਵੀ ਐਗਜ਼ੈਕਟ ਲੋਕੇਸ਼ਨ ਦੱਸੀ ਜਾਵੇ ਕਿ ਉਹਨਾਂ ਨੇ ਕਿਸ ਨੰਬਰਾਂ 'ਚੋਂ ਥਾਂ ਲਿਆ ਹੈਗਾ ਵਾ ਤੇ ਇਸ ਵਕਤ ਉਹਨਾਂ ਦਾ ਕਬਜ਼ਾ ਕਿੱਥੇ ਆ।